ਸਾਰੇ ਦਰਿਆ ਪੱਕੇ ਕਰ ਦਿੱਤੇ, ਬੰਦ ਨਾ ਪੂਰੇ ਕੰਕਰੀਟ ਦੇ ਜਿਵੇਂ
ਸਾਡੇ 15-20 ਘਰ ਕੱਚੇ ਨੇ ਬਿਲਕੁਲ, 20 ਘਰ ਪਿੰਡ 'ਚ ਬਾਲਿਆ ਹੋਏ ਨੇ ਤੇ ਬਿਲਕੁਲ ਚੋਣ ਡੇ ਨੇ ਤੇ ਤਰਪਾਲਾਂ ਦੇ ਕੇ ਜਾ ਕਰਦੇ।
ਸਰ, ਬਾਕੀ ਫਸਲ ਬਹੁਤ 450-500 ਕਿੱਲਾ ਰੋਸੇ ਦਾ, ਚੰਦੂ ਦਾ ਪਾ ਕੇ 1000 ਕਿੱਲੇ ਤੋਂ ਵੱਧ ਜਿਹੜਾ ਨੁਕਸਾਨ ਹੋ ਗਿਆ।
ਦੱਸਿਆ ਉਹਨਾਂ ਨੂੰ, ਦੱਸਿਆ ਬਹਿ ਕੇ ਕਰਦੇ
ਸਰ, ਕੋਈ ਗੱਲ ਨਹੀਂ, ਸਾਰਾ ਨਗਰ ਤੁਹਾਡੇ ਨਾਲ ਆ।
ਤਕੜੇ ਹੋ ਤੁਸੀਂ ਫਿਰ ਵੀ।
ਸਾਰੀ ਸਾਰੀ ਰਾਤ ਬੰਨ ਤੇ ਬਹਿ ਕੇ ਕਰਤੀ।
ਬਹੁਤ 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 ਦੁੱਖ ਹੈ ਯਾਰ। ਮੈਂ ਤਾਂ
ਬੋਰੀਆਂ ਲਾਈਆਂ ਲੋਕਾਂ ਨੇ, ਫੇਰ ਬਚਿਆ ਫੰਨ ਥੋੜਾ ਜਿਹਾ ਪਿੰਡ ਤਾਂ ਬਚਿਆ।
ਬੋਰੀਆਂ ਲਾ ਲਾ ਮੋਰ।
ਮੈਂ ਡੇਰਾ ਬਾਬਾ ਨਾਨਕ ਹਲਕੇ ਚ ਹਾਂ। ਆਹ ਦੇਖੋ, ਆਹ ਕਾਰਨ ਹੈ ਜਿਹਦਾ ਫਲੱਡਸ ਆਉਂਦੇ ਆ। ਆਹ ਜਿਹੜਾ ਦੇਖੋ ਜਮਾਂ ਜਾਮ ਹੋਇਆ ਪਿਆ, ਸਫਾਈ ਹੋਈ ਨਹੀਂ, ਜਾਂ ਸਫਾਈ ਹੁੰਦੀ ਤੇ ਇੱਕ ਪਾਣੀ ਨਿਕਲ ਜਾਣਾ ਸੀ। ਤਾਈਓ ਮੈਂ ਕਹਿੰਦਾ ਹੁੰਦਾ ਨਲਾਇਕ ਸਰਕਾਰ। ਚਲੋ ਜੀ ਚਲੋ। ਸਵੇਰੇ 2 ਮਿੰਟ 40 ਟਰਾਲੀਆਂ ਤਾਂ ਅਸੀਂ 40 ਟਰਾਲੀਆਂ ਤਾਂ ਤੂੜੀ ਦੀ ਭੇਜਦੇ ਹਾਂ। ਹਾਂਜੀ ਹਾਂਜੀ। 3-400 ਫੀਟ ਦੀ ਬੋਰੀ ਭੇਜਦੇ ਹਾਂ। ਬਾਕੀ ਪਾਣੀ ਤਾਂ ਮੈਂ ਬੜੇ ਟਰੱਕ ਮੰਗਾਉਣਾ ਹੈ ਤੇ ਬਾਕੀ ਤੁਹਾਡੇ ਚਾਰਾ ਜਿਹੜਾ ਹੁੰਦਾ ਹੈ ਉਹਦੇ ਟਰੱਕ ਜਦੋਂ ਮੈਂ ਵੱਡੇ ਮੰਗਾਉਣਾ ਟਰਾਲੇ ਆ ਸਾਰੇ ਤੁਹਾਡੇ ਕੋਲੇ। ਤੇ ਜੇ ਕੋਈ ਰਾਸ਼ਨ ਚਾਹੀਦਾ ਹੈ ਜਾਂ ਕੋਈ ਹੋਰ ਚੀਜ਼ ਚਾਹੀਦੀ ਹੈ, ਤੁਸੀਂ ਦੱਸੋ ਕੋਈ ਚੀਜ਼ ਦੀ ਹੋਰ ਕੋਈ ਲੋੜ ਹੈ।
ਜੀ ਬੀਬੀਆਂ ਚਾਹੁੰਦੀਆਂ ਜੀ ਰਾਸ਼ਨ ਮਿਲੇ, ਉਹ ਗਰੀਬ ਘਰਾਂ ਤੋਂ ਆਈਆਂ ਜੀ।
ਸੋ ਉਹਨਾਂ ਵਾਸਤੇ ਸੋ ਤੁਸੀਂ ਐਂ ਕਰਿਓ, ਉਹ ਮੇਰੀ ਗੱਲ, ਕੋਠੇ ਆਪਾਂ ਕੁਝ ਨਹੀਂ ਕਰ ਸਕਦੇ, ਸਰਕਾਰ ਬੰਦ ਤੇ ਹੋਊਗਾ।
ਟਰਾਲੀਆਂ ਭਰ ਕੇ। ਉਹਨਾਂ ਦੇ ਕੱਚੇ ਕੋਠੇ ਵੀ ਠੀਕ ਹੈ ਜੀ।
ਜਿਹੜੀ ਚੀਜ਼ ਆਪਾਂ ਹੁਣ ਕਰ ਸਕਦੇ ਹਾਂ, ਤੁਹਾਨੂੰ ਤਰਪਾਲਾਂ, ਆਪਾਂ ਮੱਛਰਦਾਨੀਆਂ, ਤਰਪਾਲਾਂ।
ਹਾਂਜੀ,
ਮੈਂ ਸਵੇਰੇ ਤੁਸੀਂ ਐਂ ਕਰੋ, ਜੋ ਚਾਹੀਦੀ ਹੈ ਚੀਜ਼ ਬੱਬੇ ਵਾਲੀ ਸਾਹਿਬ ਨੂੰ ਸਵੇਰੇ ਦੱਸ ਦਿਓ, ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਅਸੀਂ ਤੁਹਾਡੇ ਕੋਲ ਪਹੁੰਚਾ ਦਾਂਗੇ। ਠੀਕ ਹੈ ਜੀ, ਅਸੀਂ ਪਹੁੰਚਾ ਦਾਂਗੇ।
ਅੱਗੇ ਆ ਜਾਓ ਬੀਬੀਆਂ।
ਬੀਬੀਆਂ ਨੇ ਸਤਿ ਸ਼੍ਰੀ ਅਕਾਲ ਜੀ।
ਕਿੱਥੇ? ਨਹੀਂ, ਅੱਗੇ ਨਹੀਂ ਆਇਆ ਹੁਣ, ਬੀਬੀਆਂ ਨੂੰ ਮਿਲਾ ਲਓ ਬਸ, ਠੀਕ ਹੈ। ਨਹੀਂ, ਅੱਗੇ ਨਹੀਂ ਆਇਆ।
ਕੱਲ ਅਸੀਂ ਰਾਸ਼ਨ ਵਗੈਰਾ ਸਾਰਾ ਭੇਜ ਕੱਲ ਹੀ ਆ ਜਾਊਗਾ। ਕੱਲ ਤੁਸੀਂ ਸਵੇਰੇ
ਸਵੇਰੇ ਆਈਆਂ ਟਰਾਲੀਆਂ ਤੇ 300 ਬੋਰੀ ਫੀਡ ਲੈ ਗਿਆ ਉਹ ਪਿੰਡ ਟਰਾਲੀ ਗੁੱਡੀਆਂ, 40 ਟਰਾਲੀਆਂ ਤੂੜੀ ਦੀਆਂ ਸਵੇਰੇ ਆ ਜਾਂਦੀਆਂ।
ਬਾਕੀ ਪਾਣੀ ਤੇ ਇੱਕ ਐਂ ਕਰਿਓ, ਬਾਕੀ ਪਾਣੀ, ਰਾਸ਼ਨ ਤੇ ਸਾਰੀਆਂ ਸਮਾਨ ਬਾਬੇ ਵਾਲੀ ਸਾਹਿਬ ਕੱਲ ਸ਼ਾਮ ਤੱਕ ਪਹੁੰਚਾ ਦਿਓ।
ਤੁਸੀਂ 5-6 ਬੰਦੇ ਜਿਹੜੇ ਸਾਬਕਾ ਸਰਪੰਚ ਜਿੰਨੇ ਨੇ ਭਾਲੇ ਨੇ, ਆ ਜਾਓ ਪਿੰਡ, ਬਹਿ ਕੇ ਲਿਸਟ ਬਣਾ ਲਾਂਗੇ।
ਠੀਕ ਹੈ ਜੀ।
ਤੇ ਉਹ ਕਿਹੜੇ ਕਿਹੜੇ ਪਿੰਡਾਂ 'ਚ 12 ਪਿੰਡ ਨੇ, 13 ਇੱਥੇ, ਬਾਕੀ ਉਹ ਪਰਲੇ ਬੰਨੇ ਪੈ ਗਏ।
ਠੀਕ ਹੈ ਜੀ।
ਤੇ ਤੁਸੀਂ ਨਾਲ ਹੀ ਲੈ ਆਓ ਸਮਾਨ ਤੇ ਮੈਂ ਵੀ ਤੁਹਾਡੇ ਨਾਲ
ਠੀਕ ਹੈ ਜੀ।
ਨਾਲ ਹੀ ਲੈ ਜਾਓ ਫਿਰ।
ਆਉਂਦਾ, ਕਿਉਂਕਿ ਅਸੀਂ ਤਾਂ ਨਹੀਂ ਲਿਆਂਦਾ।
ਠੀਕ ਹੈ ਜੀ।
ਬਾਦਲ ਸਾਹਿਬ, ਤੁਹਾਡੀ ਮਿਹਰਬਾਨੀ ਹੈ, ਤੁਸੀਂ ਲੋਕਾਂ ਦੇ ਸੁਣਨ ਆਏ ਹੋ। ਧੰਨਵਾਦ ਸਰਦਾਰ ਬੱਬੇਹਾਲ ਸਾਹਿਬ ਦਾ।
ਕਿਉਂਕਿ ਜੇ ਕਾਕਾ
ਆਪਣਾ ਜਿੰਨੇ ਕਬੱਡੀ ਕਲੱਬ ਦੇ ਮੁੰਡਿਆਂ ਸੇਵਾ ਕਰਦੇ ਪਏ ਨੇ, ਬੱਬੇਹਾਲ ਸਾਹਿਬ ਨੂੰ ਪੁੱਛ ਕੇ ਬੜੇ ਵਧੀਆ ਜਿੰਨੀ ਵੀ ਮਦਦ ਹੋਈ ਹੈ ਨੌਜਵਾਨ ਕਰਦੇ ਪਏ ਨੇ। ਚਲੋ ਜੋ ਤੁਸੀਂ ਆਏ ਜੇ, ਤੁਹਾਡਾ ਕੋਟੀ ਕੋਟੀ ਧੰਨਵਾਦ ਹੈ ਜੀ।
ਕਾਕਾ ਇੱਕ ਮਿੰਟ ਠਹਿਰ ਜਾ, ਹੁਣ ਧੰਨਵਾਦ ਕਾਕਾ। ਅਸੀਂ ਹੁਣ ਤਾਂ ਨਹੀਂ ਲਿਆਂਦਾ ਤੇ ਏਦਾਂ ਖੋਹ ਮੋਈ ਪੈਣੀ ਆ ਤੇ ਸਮਾਨ ਤੁਹਾਡੇ ਮੈਂ ਨਾਲ ਆਵਾਂਗਾ।
ਵਧੀਆ
ਤੁਸੀਂ ਲਿਸਟਾਂ ਬਣਾ ਲਿਓ, ਜਿਹੜੇ ਪਿੰਡ 'ਚ ਕਹੋਗੇ ਫਿਰ ਟਰਾਲੀਆਂ ਭੇਜ ਦਾਂਗੇ।
ਕੱਲ
ਜਿੰਨੀ ਜਿੰਨੀ ਇੱਕ ਘਰ 'ਚ ਫੀਡ ਦੀਆਂ ਬੋਰੀਆਂ ਇੱਕ ਇੱਕ ਘਰ 'ਚ ਤੁਸੀਂ ਲਾਈ ਜਾਇਓ, ਮੈਂ ਨਾਲ ਆ ਜਾਵਾਂਗਾ। ਤੁਸੀਂ ਪੰਜ ਕੁ ਬੰਦੇ ਨਾ, ਤੁਸੀਂ ਸਾਰੇ ਸਕੱਤਰ ਹੋਣੀ ਆ ਜਾਓ ਪਿੰਡ, ਉੱਥੋਂ ਮੈਂ ਲਾ।
ਨਾਲੇ ਬਾਦਲ ਸਾਹਿਬ, ਸੇਵਾਦਾਰ ਸਾਨੂੰ ਵਧੀਆ ਦਿੱਤਾ ਤੁਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਜੀ, ਕੱਲ ਤੱਕ ਸਾਰਾ ਸਮਾਨ ਭੇਜ ਦੇਣਾ। ਮੈਂ ਦੀਨਾਨਗਰ ਖੜਾ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਬਿੱਲਾ ਪ੍ਰਧਾਨ ਜੀ ਦਾ ਤੇ ਆਪਣੇ ਪ੍ਰਧਾਨ ਸਾਹਿਬ ਆਪਣੇ ਦੀਨਾਨਗਰ ਸ਼ਹਿਰ ਦੇ ਕਿ ਇਹਨਾਂ ਨੇ ਤੇ ਚਾਵਲਾ ਸਾਹਿਬ ਜਿਹੜੇ ਸਾਡੇ ਹਲਕਾ ਇੰਚਾਰਜ ਹੈ, ਅੱਜ ਉਹਨਾਂ ਨੇ ਮੇਰੀ ਅਪੀਲ ਤੇ 100 ਟਰਾਲੀਆਂ ਜਿਹਦੇ ਵਿੱਚ ਦੁੱਧ ਵੀ ਹੈ, ਜਿਹਦੇ ਵਿੱਚ ਤੂੜੀ ਵੀ ਹੈਗੀ, ਰਾਸ਼ਨ ਵੀ ਹੈਗਾ ਤੇ ਜੋ ਜੋ ਜੇਸੀਬੀ ਨਾਲ ਲੈ ਕੇ ਆ ਸੇਵਾ ਕਰਦੇ ਚੱਲੇ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ ਯਾਰ, ਬਹੁਤ ਵੱਡੀ ਪੁੰਨ ਦਾ ਕੰਮ ਕੀਤਾ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਹੁਣ ਗੁਰਦਾਸਪੁਰ ਹਲਕੇ ਦੇ ਵਿੱਚ ਬੱਬੇ ਵਾਲੀ ਪਿੰਡ 'ਚ ਖੜਾ ਤੇ ਗੁਰਦਾਸਪੁਰ ਹਲਕੇ ਦੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਆ 40 ਟਰਾਲੀਆਂ ਜਿਹਦੇ ਵਿੱਚ ਤੂੜੀ ਲੱਦੀ ਹੈ, ਕਿਉਂਕਿ ਜਿਹੜੇ ਇਸ ਇਲਾਕੇ ਦੇ ਬਹੁਤ ਇਲਾਕਾ ਹੈ ਜਿੱਥੇ ਪਸ਼ੂਆਂ ਵਾਸਤੇ ਖਾਣ ਨੂੰ ਹੈ ਨਹੀਂ, ਸੋ 40 ਟਰਾਲੀਆਂ ਦੀ ਤੂੜੀ ਭਰ ਕੇ ਸੇਵਾ ਉਹਨਾਂ ਨੇ ਅੱਜ ਸ਼ੁਰੂ ਕੀਤੀ ਹੈ ਤੇ ਇੱਕ ਫੀਡ ਦੇ ਵੀ 300 ਬੋਰੀ ਉਹ ਕੱਲ੍ਹ ਤੱਕ ਭੇਜਣਗੇ। ਤੇ ਬੱਬੇ ਹਲੀ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਹੋਰ ਜੋ ਜੋ ਲੋੜ ਹੈ ਅਸੀਂ ਕੱਲ੍ਹ ਸ਼ਾਮ ਤੱਕ ਪਹੁੰਚਾ ਦਾਂਗੇ। ਜੇ ਕੋਈ ਰਾਸ਼ਨ ਦੀ ਲੋੜ ਹੈ, ਜੇ ਕੋਈ ਤਰਪਾਲਾਂ ਦੀ ਲੋੜ ਹੈ ਤੇ ਜੇ ਕੋਈ ਪਾਣੀ ਦੀ ਲੋੜ ਹੈ, ਉਹ ਸਾਰਾ ਕੁਛ ਹੀ ਮੈਂ ਕੱਲ੍ਹ ਸ਼ਾਮ ਤੱਕ ਕਈ ਟਰੱਕ ਭੇਜ ਦੂੰਗਾ ਇਹਨਾਂ ਕੋਲੇ ਤੇ ਤੁਸੀਂ ਆਪ ਜਾ ਕੇ ਸਾਰੇ ਵੰਡ ਦਿਓ।